ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਬਾਈ ਜੀ, ਅੱਜ ਉਹ ਮਨਹੂਸ ਦਿਨ ਹੈ ਜਿਸ ਦਿਨ 29 ਤਰੀਕ ਨੂੰ ਬਾਈ ਸਿੱਧੂ ਮੂਸੇ ਵਾਲਾ ਸ਼ੁਭਦੀਪ ਸਾਡੇ ਤੋਂ ਵਿਛੜੇ ਸੀ ਤੇ ਅੱਜ ਸੋਗ ਦਾ ਦਿਨ ਹੈ। ਤੇ ਅਸੀਂ ਸਾਡੀ ਸਾਰੀ ਟੀਮ ਨੇ ਜੋ ਪਹਿਲਾਂ ਉਦੋਂ ਵਾਅਦਾ ਕੀਤਾ ਸੀ, ਬਾਗ ਵੀ ਲਾਇਆ ਤੇ ਸਿੱਧੂ ਦਾ ਇੱਕ ਸਟੈਚੂ ਪੱਕਾ ਬਣਾ ਕੇ ਇੱਥੇ ਪੱਕਾ ਸਥਾਪਿਤ ਕੀਤਾ। ਤੇ ਇਹਦੇ ਨਾਲ ਹੌਲੀ ਹੌਲੀ ਸਾਨੂੰ ਵੀ ਇਹ ਮਤਲਬ ਪ੍ਰੇਰਨਾ ਹੌਲੀ ਹੌਲੀ ਮਿਲੀ। ਪਹਿਲਾਂ ਸਾਡਾ ਕੋਈ ਇਰਾਦਾ ਨਹੀਂ ਸੀ ਇੱਥੇ ਪਾਰਕ ਬਣਾਉਣ ਦਾ ਜਾਂ ਬਾਗ ਦਾ, ਕੋਈ ਨਹੀਂ ਸੀ। ਜਦੋਂ ਇਹ ਸ਼ੁਭਦੀਪ ਮਾਤਾ ਜੀ ਨੇ ਕਿਹਾ ਸੀਗਾ ਵੀ ਸਾਰੇ ਜਣੇ ਇੱਕ ਇੱਕ ਬੂਟਾ ਲਾਓ, ਕੋਈ ਹਰੇ ਮਤਲਬ ਆਪਣੇ ਵਾਤਾਵਰਨ ਨੂੰ ਹਰਿਆ ਭਰਿਆ ਕਰਨ ਦੀ ਖਾਤਰ ਉਹਦੀ ਯਾਦ ਦੇ ਵਿੱਚ, ਤੇ ਆਪਾਂ ਇੱਕ ਪੂਰਾ ਬਾਗ ਲਾਇਆ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਉੱਧਰ ਨੂੰ ਦਿਖਾਣਗੇ। ਤੇ ਆਪਾਂ ਉਹ ਪੂਰਾ ਬਾਗ ਲਾਇਆ ਸੀ ਤੇ ਜਿਹੜਾ ਕਿ ਹੁਣ ਤੇ ਕੁਛ ਹਲੇ ਐਰਕੀ ਅੰਬ ਵਗੈਰਾ ਵੀ ਲੱਗੇ ਆ ਕਿ ਨਾ, ਆਪਾਂ ਦਿਖਾਉਂਦੇ ਆ ਕੈਮਰਾਮੈਨ ਨੂੰ ਸਾਰੀ ਚੀਜ਼ਾਂ। ਤੇ ਬਾਈ ਜੀ, ਇਹ ਹੁੰਦਾ ਵੀ ਜਿਹੜੀਆਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ, ਉਹਦੇ ਚੰਗੇ ਕੰਮ, ਜਿਹੜੀਆਂ ਯਾਦਾਂ ਉਹ ਰਹਿ ਜਾਂਦੀਆਂ। ਤੇ ਇਹ ਜਿਹੜਾ ਅਸੀਂ ਬਾਗ ਲਾਇਆ ਸੀ, ਸਾਨੂੰ ਉਹ ਸ਼ੁਰੂਆਤ ਉਦੋਂ ਪਹਿਲਾਂ ਸਾਡਾ ਕੋਈ ਇਰਾਦਾ ਨਹੀਂ ਸੀਗਾ ਵੀ ਬਾਗ ਲਾਉਣਾ, ਆਹ ਪਾਰਕ ਦਾ ਵੀ ਕੋਈ ਇਰਾਦਾ ਨਹੀਂ ਸੀਗਾ। ਇਹ ਠੇਕੇਦਾਰ ਸਾਹਿਬ ਖੜ੍ਹੇ ਆ ਤੇ ਇਹਨਾਂ ਨੇ ਫਿਰ ਇੱਥੇ ਹੌਲੀ ਹੌਲੀ ਸਾਰਾ ਅਸੀਂ ਆਹ ਬਣਾਇਆ। ਸਾਰੇ ਜਿੰਨੇ ਵੀ ਆਜ਼ਾਦੀ ਘੁਲਾਟੀਆਂ ਦੇ, ਸ਼ਹੀਦਾਂ ਦੇ ਸਾਰੇ ਸਟੈਚੂ ਆਪਾਂ ਇੱਥੇ ਲਾਵਾਂਗੇ, ਅਜਾਇਬ ਘਰ ਬਣਾਵਾਂਗੇ, ਆਰਟ ਗੈਲਰੀ ਬਣਾਵਾਂਗੇ। ਤੇ ਖੂਹ ਆਪਾਂ ਮਾੜਾ ਕੈਮਰਾਮੈਨ ਨੂੰ ਕਹੂੰਗਾ ਵੀ ਕੈਮਰਾ ਮਾਰ, ਆ ਜਾਓ ਨਾਲ ਸਾਰੀ ਟੀਮ ਨੂੰ। ਤੇ ਆਪਾਂ ਆਹ ਜਿਹੜਾ ਖੂਹ ਦਾ ਵੀ ਮਾਡਲ ਸ਼ੁਰੂ ਕੀਤਾ ਤੇ ਇਹ ਸਾਰਾ ਜਿਹੜਾ ਸਿਹਰਾ ਮੈਂ ਕਹੂੰਗਾ ਇਹ ਸਿੱਧੂ ਮੂਸੇ ਵਾਲੇ ਵੀਰ ਨੂੰ ਜਾਂਦਾ, ਕਿਉਂਕਿ ਉੱਥੋਂ ਸ਼ੁਰੂਆਤ ਕੀਤੀ ਸੀ ਅਸੀਂ। ਪਹਿਲਾਂ ਅਸੀਂ ਪੰਜ ਬੂਟੇ ਲਾਏ ਸੀ, ਫਿਰ ਇੱਕ ਦਿਨ ਪ੍ਰੇਰਨਾ ਆਈ ਵੀ ਆਪਣੇ ਕੋਲ ਜਗ੍ਹਾ ਹੈਗੀ ਆ, ਵਾਧੂ ਹੈ, ਵੀ ਆਪਾਂ ਕਿਉਂ ਨਾ ਬਾਗ ਹੀ ਲਾ ਦਈਏ ਪੂਰਾ। ਫਿਰ ਉਦੋਂ ਬਾਅਦ ਪ੍ਰੇਰਨਾ ਯਾਰਾਂ ਦੋਸਤਾਂ ਦੇ ਕਹਿਣ ਤੇ ਗਾਂਹ ਦੀ ਗਾਂਹ ਮਤਲਬ ਹੋਈ ਤੇ ਆਪਾਂ ਇੱਥੇ ਖੂਹ ਬਣਾਇਆ। ਹੁਣ ਸਾਰਾ ਪੰਜਾਬੀ ਸੱਭਿਆਚਾਰ ਆ, ਜਿਹੜੀ ਤੁਹਾਨੂੰ ਜਗ੍ਹਾ ਦੀਂਹਦੀ ਹੈ, ਇਹ 'ਚ ਪੂਰਾ ਪੰਜਾਬੀ ਸੱਭਿਆਚਾਰ ਬਣੂਗਾ। ਆਹ ਦੇਖੋ, ਖੂਹ ਵਰਕ ਕਰਦਾ ਇਹ, ਨੇੜੇ ਆ ਕੇ ਦਿਖਾਓ, ਨੇੜੇ ਆ ਕੇ। ਆਹ ਦੇਖੋ, ਇਹ ਹਲੇ ਟਿੰਡਾਂ ਵਗੈਰਾ ਇਹਦੀਆਂ ਬਣਨੀਆਂ, ਉਹ ਬਲਦ ਖੜ੍ਹੇ ਆ, ਉੱਤੇ ਬਲਦ ਜੁੜਨੇ ਆ। ਤੇ ਬਾਈ ਜੀ, ਇਹ ਕੋਈ ਵੀ ਬੰਦਾ, ਜੇ ਮੈਂ ਕਹੂੰਗਾ ਵੀ ਮੈਂ ਇਕੱਲਾ ਵੱਡਾ, ਇਕੱਲਾ ਵੱਡਾ ਨਹੀਂ ਹੁੰਦਾ, ਪੂਰੀ ਟੀਮ ਨਾਲ ਹੀ ਹੁੰਦਾ। ਮੇਰੀ ਪੂਰੀ ਟੀਮ ਖੜ੍ਹੀ ਹੈ। ਹਲੇ ਕੁਛ ਬੰਦੇ ਉੱਧਰ ਕੰਮ ਕਰਦੇ ਸੀਗੇ ਤੇ ਥੋੜ੍ਹਾ ਜਿਹਾ ਬਾਗ ਦਾ ਵੀ ਤੁਹਾਨੂੰ ਦਿਖਾਉਂਦੇ ਵੀ ਬੂਟੇ ਬਹੁਤ ਵਧੀਆ ਬੂਟੇ ਹੋਏ ਵੇ ਆ, ਚੱਲੇ ਵੇ ਆ। ਤੇ ਇਹ ਹੁੰਦਾ ਵੀ ਬਾਈ ਜੀ, ਕੋਈ ਵੀ ਬੰਦਾ ਜਿਹੜਾ ਕੰਮ ਕਰਦਾ, ਜੇ ਆਪਾਂ ਕੁਦਰਤ ਨਾਲ ਜੁੜ ਕੇ ਕਰਾਂਗੇ ਤਾਂ ਉਹ ਕੰਮ 'ਚ ਮਨ ਵੀ ਲੱਗਦਾ ਔਰ ਕੰਮ ਚੰਗਾ ਵੀ ਹੁੰਦਾ ਹੈ। ਆਹ ਦੇਖੋ, ਹਰ ਤਰ੍ਹਾਂ ਦੇ ਬੂਟੇ ਇਹ ਉਸ ਟਾਈਮ ਲਾਏ ਸੀਗੇ ਬਾਈ ਸਿੱਧੂ ਦੀ ਯਾਦ ਦੇ ਵਿੱਚ ਇਹ ਆਪਾਂ ਬਾਗ ਲਾਇਆ ਸੀ ਤੇ ਪੂਰਾ ਵਧੀਆ ਬਾਗ ਇਹ ਆਪਣਾ ਚੱਲਿਆ। ਆਹ ਫਰੂਟ ਲੱਗੇ, ਹਰ ਤਰ੍ਹਾਂ ਦੇ ਫਰੂਟ ਹੁਣ ਸ਼ੁਰੂ ਹੋ ਗਏ ਲੱਗਣੇ। ਆਹ ਫਾਲਸਾ ਲੱਗਿਆ, ਦੇਖੋ ਕਿੰਨਾ ਫਲ ਆ ਬੂਟਿਆਂ ਨੂੰ। ਤੇ ਇਹ ਬਾਈ ਆਪਾਂ ਵੇਚਣ ਵਾਸਤੇ ਨਹੀਂ, ਕਈ ਅਗਲਾ ਕਹਿੰਦਾ ਬਾਗ ਲਾਇਆ ਵੇਚਣ ਵਾਸਤੇ। ਜਿਹੜੀ ਇੰਨੀ ਜਗ੍ਹਾ 'ਚ ਇਹ ਬਾਗ ਲਾਏ, ਆਪਾਂ ਖਾਣ ਵਾਸਤੇ, ਵਰਕਰਾਂ ਦੇ ਖਾਣ ਵਾਸਤੇ, ਆਪਦੇ ਖਾਣ ਵਾਸਤੇ, ਤੇ ਜਦੋਂ ਇਹ ਤੋਂ ਪੂਰਾ ਵੱਧ ਜਿਆ ਕਰੂ, ਹੋਰ ਯਾਰਾਂ ਦੋਸਤਾਂ ਨੂੰ ਵੰਡਣ ਵਾਸਤੇ। ਪਿਛਲੀ ਵਾਰ ਅੰਜੀਰ ਬਹੁਤ ਲੱਗੇ ਸੀ ਪਿਛਲੀ ਵਾਰ, ਤੇ ਪੰਜ ਬੂਟੇ ਅੰਜੀਰਾਂ ਦੇ, ਬੜੇ ਨੇੜੇ ਆ ਕੇ ਦਿਖਾਓ। ਹੁਣ ਵੀ ਆਹ ਦੇਖੋ ਅੰਜੀਰ ਨੂੰ ਕਿੰਨਾ ਫਲ ਲੱਗਿਆ। ਤੇ ਇਹ ਸਾਥੋਂ ਮਤਲਬ ਪਿਛਲੀ ਵਾਰ ਇੰਨਾ ਅੰਜੀਰ ਸੀ, ਖਾਧਾ ਨਹੀਂ ਗਿਆ। ਸਾਲ ਦੇ ਬੂਟੇ ਨੂੰ ਅੰਜੀਰ ਲੱਗਿਆ ਹੁੰਦਾ ਬਾਈ। ਅਸੀਂ ਕਹਿਣ ਦਾ ਭਾਵ, ਵੀਡੀਓ ਬਣਾਉਣ ਦਾ ਭਾਵ ਵੀ ਕਿਸੇ ਦੀ ਯਾਦ ਨੂੰ ਤਾਜ਼ਾ ਕਰਨ ਦੀ ਖਾਤਰ ਜਿਹੜੇ ਬੂਟੇ ਲਾਉਣੇ, ਉਹ ਬੰਦੇ ਦੀ ਆਤਮਾ ਨੂੰ ਕਿੰਨੀ, ਰੂਹ ਨੂੰ, ਸਕੂਨ ਨੂੰ ਸ਼ਾਂਤੀ ਮਿਲਦੀ ਹੋਊਗੀ ਤੇ ਅਸੀਂ ਸੋਚ ਹੀ ਨਹੀਂ ਸਕਦੇ। ਤੇ ਨਾਲੇ ਇੰਨਾ ਮਨ ਖਿੜਦਾ ਬਾਈ ਜੀ ਬੂਟਿਆਂ ਦੇ ਵਿੱਚ ਆ ਕੇ। ਇਹ ਰਾਮ ਹੋਇਆ, ਓਮ ਵੀਰਾ ਹੋਇਆ, ਸਾਰੇ ਬੂਟਿਆਂ ਦੀ ਸੇਵਾ ਕਰਦੇ ਆ। ਅਮਰਜੀਤ, ਸਿੱਧੂ, ਓਮ ਵੀਰ ਤੇ ਆਪਣਾ ਬਿਨੇ, ਇਹ ਸਾਰੇ ਜਾਣੀ ਜਿੰਨਾ ਸਾਡਾ ਸਟਾਫ ਆ, ਸਾਰੇ ਬੂਟਿਆਂ ਨੂੰ ਕਿਸੇ ਨੇ ਪਾਣੀ ਦੇਤਾ, ਕਿਸੇ ਨੇ ਗੁੱਡ ਤੇ, ਕਿਉਂਕਿ ਫਰੂਟ ਹੀ ਸਾਡੇ ਸਾਰੇ ਸਟਾਫ ਨੇ ਖਾਣਾ ਜਦੋਂ ਵੱਧ ਜਾਂਦਾ ਹੈ। ਉਦੋਂ ਬਿਨਾਂ ਹੋਰ ਵੀ ਮਤਲਬ ਜਿਹੜੇ ਸਾਡੇ ਯਾਰ ਦੋਸਤ, ਉਹ ਵੀ ਫਰੂਟ। ਹੁਣ ਨਾਲ ਇੱਧਰ ਥੋੜ੍ਹੀ ਖੇਤੀਬਾੜੀ ਵੀ ਸ਼ੁਰੂ ਕੀਤੀ ਹੈ, ਗੰਨਾ ਲਾਇਆ, ਮੱਕੀ ਲਾਈ ਹੈ, ਮਤਲਬ ਪ੍ਰੇਰਨਾ ਹੋ ਗਈ, ਸ਼ੌਂਕ ਪੈ ਗਿਆ। ਤੇ ਇਸ ਤਰ੍ਹਾਂ ਸਾਰਿਆਂ ਨੂੰ ਮੈਂ ਕਹੂੰਗਾ, ਹਾਂ, ਆਹ ਦੇਖੋ, ਅਗਲਾ ਕਹਿੰਦਾ ਵੀ ਆਪਣੇ ਚੀਜ਼ਾਂ ਹੁੰਦੀਆਂ ਨਹੀਂ। ਆਪਣੇ ਬਾਈ ਸੇਬ ਵੀ ਲੱਗੇ ਵੇ ਆ ਛੋਟੇ ਛੋਟੇ ਤੇ ਅੰਬ ਵੀ ਲੱਗੇ ਆ। ਹੁਣ ਸਾਨੂੰ ਮਾਲੀ ਨੇ ਕਿਹਾ ਵੀ ਜਿਹੜੇ ਬੂਟੇ ਛੋਟੇ ਆ, ਹਾਂ, ਬੂਟੇ ਛੋਟੇ ਆ, ਅੰਬ ਬਾਈ ਜੀ ਬਾਹਲੇ ਲੱਗੇ ਆ ਤੇ ਕੁਛ ਇਹਨਾਂ ਚੋਂ ਅੰਬ ਆਪਾਂ ਤੋੜ ਦੇਣੇ ਆ। ਹਾਂ, ਇੱਕ ਦੋ ਅੰਬ ਹੀ ਰੱਖਾਂਗੇ। ਸਾਰੇ ਬੂਟਿਆਂ ਨੂੰ ਅੰਬ ਲੱਗਿਆ। ਦੇਖੋ, ਆਹ ਦੇਖੋ, ਛੋਟੇ ਛੋਟੇ ਬੂਟੇ ਆ। ਤੇ ਚਲੋ ਇਹ ਕਈ ਵਾਰੀ ਹੁੰਦਾ ਵੀ ਆਪਾਂ ਬੂਟਾ ਲਾ ਲੈਂਦੇ ਆ, ਉਹਦੀ ਸੇਵਾ ਨਹੀਂ ਕਰਦੇ। ਅਸੀਂ ਡ੍ਰਿਪਿੰਗ ਵੀ ਕੀਤੀ ਸੀ, ਡ੍ਰਿਪ ਸਿਸਟਮ ਲਾਇਆ ਸੀ। ਹੁਣ ਥੋੜ੍ਹੇ ਵਿੱਚ ਹਲ ਲੰਘਾਉਣੇ ਕਰਕੇ ਡ੍ਰਿਪ ਸਿਸਟਮ ਚੱਕਤਾ। ਤੇ ਇਹ ਬੂਟਿਆਂ ਦੀ ਬਾਈ ਜੀ ਸੇਵਾ ਦੇ ਨਾਲ ਹੀ ਇਹਨੂੰ ਪਾਣੀ ਦੇਣਾ, ਗੁੱਡਣਾ। ਤੇ ਇਹਨੂੰ ਅਸੀਂ ਯੂਰੀਆ ਰੇਹ ਨਹੀਂ ਪਾਇਆ ਬਿਲਕੁਲ ਵੀ, ਕਿਸੇ ਕਿਸਮ ਦੀ ਕੋਈ ਜਿਹੜੀ ਜ਼ਹਿਰਾਂ ਵਾਲੀ ਖਾਦ ਹੈ ਉਹ ਨਹੀਂ ਪਾਈ। ਇੱਕ ਦੋ ਸਪਰੇਆਂ ਜ਼ਰੂਰ ਕੀਤੀਆਂ ਕਿ ਨਾ ਸੁੰਡੀ ਪੈ ਗਈ ਸੀਗੀ ਮਾੜੀ, ਉਹ ਵੀ ਨਾਰਮਲ ਤੇ ਨਾਰਮਲ। ਤੇ ਬਾਈ ਜੀ ਸਾਰਿਆਂ ਨੂੰ ਇਹੀ ਆਪਾਂ ਬੇਨਤੀ ਕਰਾਂਗੇ, ਅਪੀਲ ਕਰਾਂਗੇ, ਇਹ ਅੱਜ ਅਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕਰ ਦੇਣੀ ਹੈ। ਜਿਹੜੇ ਵੀ ਵੀਰ ਇਹ ਵੀਡੀਓ ਦੇਖਣਗੇ, ਜਿਨ੍ਹਾਂ ਨੇ ਨਹੀਂ ਆ ਮੂਹਰੇ ਸਾਉਣ ਭਾਦੋਂ ਆਉਣਾ ਹੈ, ਨਹੀਂ ਵੀ ਕੋਈ ਬੂਟਾ ਲਾਇਆ, ਦੋ ਚਾਰ ਬੂਟੇ ਬਾਈ ਜੀ ਲਾਜ਼ਮੀ ਲਾਓ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ। ਦੇਖੋ, ਜਿਨ੍ਹਾਂ ਨੂੰ ਸ਼ੌਂਕ ਹੈ, ਅਗਲੇ ਕੋਠਿਆਂ ਦੇ ਉੱਪਰ ਵੀ ਸਬਜ਼ੀਆਂ ਉਗਾ ਲੈਂਦੇ ਆ, ਬੂਟੇ ਲਾ ਲੈਂਦੇ ਆ। ਕਈ ਐਸੇ ਕੰਟਰੀ, ਉਹਨਾਂ ਕੋਲ ਜ਼ਮੀਨ ਹੈ ਨਹੀਂ, ਸਿੰਗਾਪੁਰ ਕੰਟਰੀ ਇੱਕ ਇਹੋ ਜਿਹਾ, ਉਹਦੇ ਕੋਲ ਜ਼ਮੀਨ ਹੈ ਨਹੀਂ, ਉਹ ਕੋਠਿਆਂ ਦੇ ਉੱਤੇ ਹੀ ਇੰਨੀ ਸਬਜ਼ੀ ਉਗਾ ਲੈਂਦੇ ਆ ਵੀ। ਹਾਂਜੀ ਬਾਈ, ਬਾਕੀ ਦੇਖੋ, ਵੀ ਜਿਹੜਾ ਕੋਈ ਵੀ ਹਰੇ ਵਾਹੀ ਹੈ ਜਾਂ ਆਪਾਂ ਬੂਟੇ ਲਾਉਣੇ, ਪੇੜ ਪੌਦੇ ਲਾਉਣੇ ਆ, ਹੁਣ ਆਪਾਂ ਕਿੰਨੀ ਜ਼ਿਆਦਾ ਗਰਮੀ ਦਾ ਸਾਹਮਣਾ ਕਰ ਰਹੇ ਹਾਂ, ਟੈਂਪਰੇਚਰ ਕਿੰਨਾ ਹਾਈ ਹੋ ਗਿਆ। ਕਹਿੰਦੇ ਵਿਗਿਆਨੀਆਂ ਦੇ ਕਹਿਣ ਨੂੰ ਪਤਾ ਨਹੀਂ ਕਿੰਨੇ ਕਰੋੜਾਂ ਬੂਟੇ ਸਾਨੂੰ ਹਲੇ ਹੋਰ ਲਾਉਣੇ ਪੈਣੇ ਆ। ਤੇ ਜਿੱਥੇ ਬਾਈ ਕਿਤੇ ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਜ਼ਰੂਰ ਆਪਣੇ ਆਹ ਹੁਣ ਮੂਹਰੇ ਬਾਰਿਸ਼ਾਂ ਦੀ ਰੁੱਤ ਆ ਜਾਣੀ, ਬੂਟੇ ਲਾਇਓ। ਤੇ ਜਦੋਂ ਅਸੀਂ ਆਹ ਬਾਗ ਲਾਇਆ ਸੀ, ਉਹ ਲਾਉਂਦੇ ਦੀ ਤੁਹਾਨੂੰ ਸ਼ਾਰਟ ਵੀ ਦਿਖਾਵਾਂਗੇ। ਉਸ ਟਾਈਮ ਵੀ ਆਪਾਂ ਵੀਡੀਓ ਬਣਾਈ ਸੀਗੀ, ਸੁਖਦੀਪ ਆਇਆ ਸੀ ਮਿਸਟਰ ਸੁਖਦੀਪ ਚੈਨਲ ਤੋਂ। ਤੇ ਉਸ ਟਾਈਮ ਦੀ ਜਦੋਂ ਮਤਲਬ ਸੀਗਾ ਮਨ ਨੂੰ ਵੀ ਯਾਰ ਇਹ ਬਾਗ ਹੋਵੇ ਤਾਂ ਇਹਦੇ ਫਰੂਟ ਹੋਣ ਤੇ ਸਾਰੇ ਖਾਈਏ। ਤੇ ਚਲੋ ਪ੍ਰਮਾਤਮਾ ਨੇ, ਰੱਬ ਨੇ ਅੱਜ ਇਹਨੂੰ ਫਲ ਲਾਏ ਆ ਬੂਟਿਆਂ ਨੂੰ, ਤੇ ਬਹੁਤ ਵਧੀਆ ਗੱਲ ਹੈ। ਤੇ ਪ੍ਰਮਾਤਮਾ ਸਿੱਧੂ ਦੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਵਿੱਚ, ਸੁੱਖ ਸ਼ਾਂਤੀ ਦੇ ਵਿੱਚ ਰੱਖੇ। ਤੇ ਬਾਈ ਜੀ, ਪ੍ਰਮਾਤਮਾ ਰੱਬ ਉਹਨਾਂ ਦੀ ਫੈਮਿਲੀ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਬਹੁਤ ਵੱਡੇ ਦੁਨੀਆ ਤੇ ਉਹ ਜਿਹੜੇ ਮਤਲਬ ਇੱਕ ਛਾਪ ਛੱਡ ਕੇ ਗਿਆ ਤੇ ਉਹਦੀ ਜਿਹੜੀ ਸੋਚ ਆ ਉਹ ਕਾਇਮ ਰਹਿਣੀ ਚਾਹੀਦੀ ਹੈ। ਤੇ ਬਾਈ ਜੀ, ਬਾਕੀ ਅਸੀਂ ਇੱਥੇ ਆਰਟ ਪੁਆਇੰਟ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਹੋ ਸਕੇ ਕਲਾ ਨੂੰ, ਆਪਣੀ ਪੰਜਾਬ ਦੀ ਆਰਟ ਨੂੰ ਉੱਪਰ ਚੁੱਕਣ ਬਾਰੇ, ਉੱਪਰ ਚੱਕਦੇ ਰਹਿੰਦੇ ਹਾਂ ਔਰ ਨਵੀਆਂ ਨਵੀਆਂ ਚੀਜ਼ਾਂ ਪੇਸ਼ ਕਰਦੇ ਰਹਿੰਦੇ ਹਾਂ। ਤੇ ਸਾਡੇ ਬਾਈ ਜੀ ਜਿਹੜੇ ਇਸ ਵਕਤ ਚੈਨਲ ਹੈ ਇੰਸਟਾਗ੍ਰਾਮ ਤੇ ਆਰਟਿਸਟ ਇਕਬਾਲ ਤੇ YouTube ਤੇ mr artist gill ਤੇ ਆਰਟ ਬਲੌਗ, ਸਾਰੇ ਚੈਨਲਾਂ ਨੂੰ ਬਾਈ ਸਬਸਕ੍ਰਾਈਬਰ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਬਾਈ ਜੀ, ਕਲਾ ਨੂੰ ਜੇ ਤੁਸੀਂ ਸ਼ੇਅਰ ਕਰੋ, ਇਹਦੀ ਸੋਚ ਕਲਾ ਦੀ ਪਹੁੰਚੂਗੀ। ਤੇ ਇੰਨਾ ਕੁਛ ਕਹਿੰਦਾ ਹੋਇਆ ਬਾਈ ਮੈਂ ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਂ ਕੋਈ ਬਾਈ ਆਪਾਂ ਬਾਹਲੇ ਵੱਡੇ ਨਾ ਤਾਂ ਪ੍ਰਚਾਰਕ ਹਾਂ। ਤੇ ਚਲੋ ਜੇ ਵੀ ਕੋਈ ਵੀ ਵਾਧਾ ਘਾਟਾ ਅੱਖਰ ਭੁੱਲ ਚੁੱਕ ਹੁੰਦਾ ਹੈ, ਉਹਨੂੰ ਸੰਗਤਾਂ ਮਾਫ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।